ਜਿਹੜਾ ਇੰਟਰਵਿਊ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਵਿਅਕਤੀ ਵਿਸ਼ੇਸ਼ ਦੀ ਰਾਏ ਹੈ, ABP Sanjha ਦੀ ਨਹੀਂ। ਇੰਟਰਵਿਊ 'ਚ ਮਹਿਮਾਨ ਵੱਲੋਂ ਕੀਤੇ ਗਏ ਦਾਅਵਿਆਂ ਅਤੇ ਇਲਜ਼ਾਮਾਂ ਦਾ ABP Sanjha ਸਮਰਥਨ ਨਹੀਂ ਕਰਦਾ।
ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ ਹਮਲਾ ਹੋਇਆ ਸੀ, ਉਹਨਾਂ ਵੱਲੋਂ ਲਗਾਤਾਰ ਦਮਦਮੀ।
ਜੇ ਢੱਡਰੀਆਂ ਵਾਲਾ ਕਹਿੰਦਾ ਮੇਰੇ ਨਾਲ ਬਹੁਤ ਫਾਲੋਅਰ ਜੁੜੇ ਹੋਏ ਆ, ਤਾਂ ਦਮਦਮੀ ਟਕਸਾਲ ਨਾਲ ਵੀ ਦੁਨੀਆ ਪੱਧਰ ਤੇ ਲੱਖਾਂ ਹੀ ਸੰਗਤਾਂ ਜੁੜੀਆਂ, ਲੱਖਾਂ ਸੰਗਤਾਂ ਦੀਆਂ ਭਾਵਨਾਵਾਂ ਦਮਦਮੀ ਟਕਸਾਲ ਨਾਲ ਜੁੜੀਆਂ ਹੋਈਆਂ। ਤੇ ਹਰ ਬੰਦਾ ਕਿਸੇ ਦਾ ਬਰਦਾਸ਼ਤ ਕਰਨ ਦਾ ਜਰਨ ਦਾ ਮਾਦਾ ਹੁੰਦਾ, ਕਿਸੇ ਦਾ ਨਹੀਂ। ਇਸ ਕਰਕੇ ਜੇ ਕਰਕੇ ਬਾਕੀ ਪੁਲਿਸ ਦੀ ਕਸਟਡੀ ਦੇ ਵਿੱਚ ਆ ਉਹ ਸਿੰਘ, ਉਹਨਾਂ ਤੇ ਤਸ਼ੱਦਦ ਹੋ ਰਿਹਾ, ਉਹਨਾਂ ਨੂੰ ਅਣਮਨੁੱਖੀ ਢੰਗ ਦੇ ਨਾਲ ਤਸੀਹੇ ਵੀ ਦਿੱਤੇ ਗਏ ਹੈ ਤੇ ਉਹਨਾਂ ਦੇ ਉੱਤੇ ਹਰ ਤਰ੍ਹਾਂ ਦਾ ਪ੍ਰੈਸ਼ਰ ਵੀ ਹੈ।
ਇੱਕ ਤੁਹਾਡੇ ਤੇ ਇਲਜ਼ਾਮ ਲਗਾਇਆ ਜਾਂਦਾ ਕਿ ਸਰਕਾਰੀ ਸੰਤੋ ਤੁਸੀਂ ਸਰਕਾਰ ਦੇ ਕਹਿਣ ਤੇ ਚੱਲਦੇ ਹੋ ਔਰ ਜੋ ਹਮਲਾ ਸੀ ਇਹ ਵੀ ਸਰਕਾਰੀ ਸ਼ਹਿ ਦੇ ਹੋਇਆ।
ਬੇਨਤੀ ਇਹ ਹੈ ਜੀ, ਪਹਿਲੀ ਗੱਲ ਇਹ ਢੱਡਰੀਆਂ ਵਾਲੇ ਨੇ ਉਠਾਈ ਹੈ, ਇਹ ਢੱਡਰੀਆਂ ਵਾਲੇ ਨੂੰ ਅਧਿਕਾਰ ਨਹੀਂ ਕਿ ਕਿਸੇ ਨੂੰ ਉਹ ਸਰਕਾਰੀ ਸੰਤ ਦਾ ਰੁਤਬਾ ਦੇਵੇ, ਕਿਸੇ ਨੂੰ ਪੰਥਕ ਦਾ। ਇਹੋ ਜਿਹੇ ਸਵਾਲ ਮੈਂ ਉਹਦੇ ਤੇ ਬਹੁਤ ਉਠਾ ਸਕਦਾ। ਉਹਦੇ ਕੋਲੇ ਮੈਨੂੰ ਇਹ ਦੱਸੋ ਕਿਹੜੀ ਪਾਰਟੀ ਨਹੀਂ ਉਹਦੇ ਕੋਲੇ ਆਉਂਦੀ।
ਜਿਵੇਂ ਹੁਣ ਵੀ ਕਈ ਪਾਰਟੀਆਂ ਗਈਆਂ ਪੰਜਾਬ ਸਰਕਾਰ ਦੇ, ਜੇਕਰ ਅਸੀਂ ਸੀਐਮ ਦੀ, ਡਿਪਟੀ ਸੀਐਮ ਦੀ, ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਮੇਰੀ ਬੇਨਤੀ ਇਹ ਹੈ, ਜਦੋਂ ਬਰਗਾੜੀ ਕਾਂਡ ਹੋਇਆ, ਢੱਡਰੀਆਂ ਵਾਲਾ ਕਹਿੰਦਾ ਸੀ ਮੈਂ ਬਾਦਲ ਦੇ ਜਾਂ ਸਰਕਾਰ ਦੇ ਕਦੇ ਮੱਥੇ ਨਹੀਂ ਲੱਗੂੰਗਾ ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਇਹ ਸਜ਼ਾ ਨਹੀਂ ਦਿੰਦੇ ਜਾਂ ਲੱਭ ਕੇ ਨਹੀਂ ਲਿਆਉਂਦੇ। ਹੁਣ ਕਿਸ ਬਣਾ ਤੇ ਉਹਨਾਂ ਨੂੰ ਬੜੇ ਸਵਾਗਤ ਦੇ ਨਾਲ ਆਪਣੇ ਕੋਲੇ ਬਿਠਾ ਬਿਠਾ ਕੇ ਗੱਲਾਂ ਕਰ ਰਿਹਾ। ਇਹੋ ਜਿਹੇ ਤਾਂ ਮੈਂ ਬਹੁਤ ਦੋਸ਼ ਲਾ ਦੂੰਗਾ ਕਿ ਵੱਡੇ ਵੱਡੇ ਮਿਨਿਸਟਰ, ਵੱਡੇ ਵੱਡੇ ਸਰਕਾਰ ਦੇ ਲੀਡਰ, ਮੰਤਰੀ ਤੇਰੇ ਕੋਲੇ ਵੀ ਆ ਕੇ ਬੈਠਦੇ ਆ। ਜੇ ਸਾਡੇ ਕੋਲੇ ਆ ਗਏ ਤਾਂ ਅਸੀਂ ਸਰਕਾਰੀ ਬਣ ਗਏ, ਜੇ ਤੇਰੇ ਕੋਲੇ ਆ ਗਏ ਤੂੰ ਪੰਥਕ ਬਣ ਗਿਆ। ਇਹ ਲੈਵਲ ਢੱਡਰੀਆਂ ਵਾਲੇ ਨੇ ਨਹੀਂ ਦੇਣਾ। ਢੱਡਰੀਆਂ ਵਾਲਾ ਕੋਈ ਕੌਮ ਦਾ ਆਗੂ ਨਹੀਂ ਹੈ ਕਿ ਉਹ ਇਹ ਤਸਲੀਮ ਕਰੇਗਾ ਕਿ ਇਹ ਪੰਥਕ ਕੌਣ ਹੈ ਤੇ ਸਰਕਾਰੀ ਕੌਣ ਹੈ।
ਤੇ ਤੁਹਾਨੂੰ ਲੱਗਦਾ ਕਿ ਹੁਣ ਇਸ ਮੁੱਦੇ ਤੇ ਸਿਆਸਤ ਸ਼ੁਰੂ ਹੋ ਗਈ ਸਾਰੀਆਂ ਪਾਰਟੀਆਂ ਵੱਲੋਂ ਇਸ?
ਮੈਂ ਤਾਂ ਇਹੀ ਗੱਲ ਸਾਰੀਆਂ ਸਿਆਸੀ ਧਿਰਾਂ ਨੂੰ, ਧਾਰਮਿਕ ਜਮਾਤਾਂ ਨੂੰ ਕਹਿਣੀ ਚਾਹੁੰਦਾ, ਹੁਣ ਤਾਂ ਤੁਸੀਂ ਸਿਆਸਤ ਕਰ ਰਹੇ ਹੋ। ਜਦੋਂ ਢੱਡਰੀਆਂ ਵਾਲੇ ਨੇ ਐਡੀ ਵੱਡੀ ਅੱਗ ਲਾਈ, ਐਡੇ ਘਟੀਆ ਕਿਸਮ ਦੇ ਬੋਲ ਬੋਲੇ, ਉਦੋਂ ਕਿੱਥੇ ਸੀ ਇਹ ਸਿਆਸੀ ਪਾਰਟੀਆਂ, ਉਦੋਂ ਕਿੱਥੇ ਸੀ ਸਾਡੀਆਂ ਧਾਰਮਿਕ ਜਮਾਤਾਂ? ਕਿਸੇ ਇੱਕ ਨੇ ਵੀ ਜਾ ਕੇ ਪੁੱਛਿਆ ਉਹਨੂੰ ਵੀ ਤੂੰ ਇਹ ਕਿਸ ਆਧਾਰ ਤੇ ਬੋਲਿਆ?
ਅੱਜ ਤਾਂ ਸਿਆਸਤ ਕਰਨੀ ਬੜੀ ਸੌਖੀ ਹੈ, ਹਰ ਮੁੱਦੇ ਤੇ ਵਿਰੋਧੀ ਪਾਰਟੀਆਂ ਵੀ ਕਰਦੀਆਂ ਤੇ ਦੂਸਰੇ ਵੀ ਕਰਦੇ ਆ, ਪਰ ਇਸ ਮਸਲੇ ਦੀ ਤਹਿ ਤੱਕ ਕਿਉਂ ਨਹੀਂ ਜਾ ਰਹੇ? ਇਸ ਮਸਲੇ ਦੇ ਅਖੀਰ ਤੱਕ ਜਿੱਥੋਂ ਇਹ ਸ਼ੁਰੂ ਹੋਇਆ ਉੱਥੇ ਤੱਕ ਕਿਉਂ ਨਹੀਂ ਇਹ ਜਾ ਕੇ ਗੱਲ ਕਰਦੇ?
ਇੱਕ ਢੱਡਰੀਆਂ ਵਾਲਿਆਂ ਵੱਲੋਂ ਇਹ ਕਿਹਾ ਗਿਆ ਕਿ ਸੋਸ਼ਲ ਮੀਡੀਆ ਤੇ ਪਹਿਲਾਂ ਹੀ ਇਹ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਹਮਲਾ ਕੀਤਾ ਜਾਏਗਾ ਔਰ ਇਸ ਚੀਜ਼ ਦੀ ਜਾਣਕਾਰੀ ਤੁਹਾਨੂੰ ਵੀ ਸੀ ਔਰ ਮਾਸਟਰਮਾਈਂਡ ਬਾਰ-ਬਾਰ ਤੁਹਾਨੂੰ ਕਿਹਾ ਜਾ ਰਿਹਾ ਕਿ ਇਸ ਸਾਰੀ ਵਿਉਂਤ ਜੋ ਤੁਹਾਡੇ ਵੱਲੋਂ ਘੜੀ।
ਦੇਖੋ ਜੀ, ਢੱਡਰੀਆਂ ਵਾਲਾ ਤਾਂ ਬਹੁਤ ਕੁਝ ਕਹੂਗਾ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਐਡਾ ਵੱਡਾ ਕੁਫਰ, ਐਡਾ ਵੱਡਾ ਝੂਠ ਬੋਲ ਸਕਦਾ ਕਿ ਇਹਦੇ ਕੋਲੇ ਸਰਕਾਰੀ ਗਨਮੈਨ ਹੈ, ਇਹਦੇ ਕੋਲੇ ਸਰਕਾਰੀ ਗੱਡੀਆਂ, ਇੰਨੇ ਘਟੀਆ ਤੋਂ ਘਟੀਆ ਸ਼ਬਦ ਉਹ ਵਰਤ ਸਕਦਾ, ਤੇ ਉਸ ਬੰਦੇ ਤੋਂ ਆਸ ਕਰ ਸਕਦੇ ਹਾਂ ਕਿ ਉਸ ਦੀ ਸ਼ਬਦਾਵਲੀ ਦੇ ਵਿੱਚ ਕੋਈ ਮਤਲਬ ਕਿਸੇ ਤਰ੍ਹਾਂ ਸੱਭਿਅਕ ਸੋਚ ਹੈ? ਉਹ ਤਾਂ ਕੋਈ ਵੀ ਇਲਜ਼ਾਮ ਲਾ ਸਕਦਾ। ਇਹ ਢੱਡਰੀਆਂ ਵਾਲੇ ਨੇ ਤੈਅ ਨਹੀਂ ਕਰਨਾ, ਇਹ ਪ੍ਰਸ਼ਾਸਨ ਨੇ, ਪੁਲਿਸ ਨੇ, ਜਾਂਚ ਟੀਮਾਂ ਨੇ ਤੈਅ ਕਰਨਾ ਕੌਣ ਮਾਸਟਰ ਮਾਈਂਡ ਹੈ, ਕਿਹਨੇ ਕੀ ਕੀਤਾ। ਇਸ ਕਰਕੇ ਢੱਡਰੀਆਂ ਵਾਲੇ ਨੂੰ ਅਥਾਰਟੀ ਨਹੀਂ ਹੈ।
ਤੁਸੀਂ ਸੰਤ ਸਮਾਜ ਦੇ ਮੁਖੀ ਹੋ, ਜਿਸ ਤਰ੍ਹਾਂ ਇਹ ਮਾਮਲੇ ਸਾਹਮਣੇ ਆਏ, ਉਹਨਾਂ ਵੱਲੋਂ ਜੋ ਵੀ ਸ਼ਬਦਾਵਲੀ ਵਰਤੀ ਗਈ, ਕੀ ਕਦੇ ਸੰਤ ਸਮਾਜ ਦੇ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਜਾਂ ਉਹਨਾਂ ਬਾਰੇ ਕੋਈ ਕਾਰਵਾਈ ਕਰਨ ਬਾਰੇ ਕੋਈ ਗੱਲ?
ਮੈਂ ਇੱਕੋ ਬੇਨਤੀ ਕਰਦਾ, ਹਰ ਸੰਤ ਦਾ ਫਰਜ਼ ਬਣਦਾ ਸੀ, ਹਰ ਜਥੇਦਾਰ ਦਾ ਫਰਜ਼ ਬਣਦਾ ਸੀ, ਹਰ ਪ੍ਰਚਾਰਕ ਦਾ ਫਰਜ਼ ਬਣਦਾ ਸੀ, ਜਿਹੜੇ ਅੱਜ ਜਾ ਜਾ ਕੇ ਹਮਦਰਦੀ ਕਰਨੀ ਮਾੜੀ ਗੱਲ ਨਹੀਂ। ਕੋਈ ਵੀ ਘਟਨਾ ਵਾਪਰਦੀ ਹੈ, ਸਾਡੇ ਕੋਲੇ ਵੀ ਬਹੁਤ ਹਜ਼ਾਰਾਂ ਹੀ ਸੰਗਤਾਂ ਰੋਜ਼ ਆ ਰਹੀਆਂ ਤੇ ਉਹਦੇ ਕੋਲੇ ਵੀ ਜਾ ਰਹੇ ਆ, ਪਰ ਉਹਨਾਂ ਨੂੰ ਇੱਕੋ ਗੱਲ ਪੁੱਛੋ ਵੀ ਇਸ ਘਟਨਾ ਤੋਂ ਪਹਿਲਾਂ ਢੱਡਰੀਆਂ ਵਾਲੇ ਤੋਂ ਇਹ ਜਵਾਬ ਕਿਉਂ ਨਹੀਂ ਪੁੱਛਿਆ ਗਿਆ ਕਿ ਉਹਨੇ ਕਿਉਂ ਇੰਨੀ ਮਤਲਬ ਕੌੜੀ ਤੇ ਫਿੱਕੀ ਨਿੰਦਣਯੋਗ ਸ਼ਬਦਾਵਲੀ ਵਰਤੀ ਹੈ।
ਜੇ ਅਸੀਂ ਫਾਲੋਅਰਸ ਦੀ ਗੱਲ ਕਰੀਏ, ਉਹਨਾਂ ਦੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਫਾਲੋਅਰ ਨੇ ਤੁਹਾਡੇ ਵੀ, ਔਰ ਸਮੁੱਚੇ ਸੰਸਾਰ ਦੇ ਵਿੱਚ ਇਸ ਜੋ ਮਸਲੇ ਨੂੰ ਲੈ ਕੇ ਚਰਚਾਵਾਂ ਹੋ ਰਹੀਆਂ ਨੇ, ਤੁਹਾਡਾ ਕੀ ਸੁਨੇਹਾ ਉਹਨਾਂ ਸਿੱਖਾਂ ਵਾਸਤੇ ਔਰ ਪੰਥ?
ਮੈਂ ਹਰ ਸਿੱਖ ਦੇ ਚਰਨਾਂ 'ਚ ਬੇਨਤੀ ਕਰਦਾ, ਹਰ ਸੰਗਤ ਨੂੰ ਸਿਨਮਰ ਸਿਰ ਝੁਕਾ ਕੇ ਬੇਨਤੀ ਕਰਦਾ ਕਿ ਸਮੁੱਚੇ ਘਟਨਾਕ੍ਰਮ ਦੇ ਬਾਰੇ ਇਸ ਦੀ ਬੜੀ ਗੰਭੀਰਤਾ ਨਾਲ ਪੜਚੋਲ ਕਰਨੀ ਚਾਹੀਦੀ ਹੈ, ਇਹਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੀਦਾ। ਔਰ ਇਸ ਮਸਲੇ ਦੇ ਉੱਤੇ ਮੈਂ ਇੱਕ ਗੱਲ ਕਰਦਾ ਕਿ ਇਸ ਮਸਲੇ ਦੇ ਉੱਤੇ ਜੋ ਕੁਛ ਉਸ ਕੋਲੋਂ ਜੋ ਉਹਨੇ ਬੋਲਿਆ, ਉਹਨੂੰ ਇੱਕੋ ਗੱਲ ਪੁੱਛੋ ਕਿ ਤੂੰ ਸਹੀ ਬੋਲਿਆ, ਕੀ ਉਹਦੀ ਮਾਣ ਮਰਿਆਦਾ ਠੀਕ ਸੀ ਜਾਂ ਸੱਭਿਅਕ ਕਿਸਮ ਦੇ ਤੇਰੇ ਸ਼ਬਦ ਸਨ? ਇਹ ਗੱਲ ਪੁੱਛੀ ਜਾਵੇ ਉਹਨੂੰ, ਤੇ ਜਿਹੜਾ ਗੁਨਾਹਗਾਰ ਹੋਵੇ ਉਹਨੂੰ ਸਜ਼ਾ ਦਿੱਤੀ ਜਾਵੇ।
ਇੱਕ ਕਈ ਪੋਲੀਟੀਕਲ ਲੀਡਰਾਂ ਵੱਲੋਂ ਵੀ ਬੜੀ ਦੇਰ ਤੋਂ ਇਹ ਗੱਲ ਕਹੀ ਜਾਂਦੀ ਹੈ ਕਿ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜੇਕਰ ਇੱਕ ਟਕਸਾਲ ਵੱਲੋਂ ਇੱਕ ਸਿੱਖ ਪ੍ਰਚਾਰਕ ਤੇ ਇਸ ਤਰ੍ਹਾਂ ਹਮਲਾ ਹੁੰਦਾ, ਤੁਹਾਨੂੰ ਲੱਗਦਾ ਕਿ ਭਰਾ ਮਾਰੂ ਜੰਗ ਜਿਹੜੀ ਉਹ ਇਸ ਦੇ ਨਾਲ?
ਦੇਖੋ, ਟਕਸਾਲ ਨੇ ਹਮਲਾ ਨਹੀਂ ਕੀਤਾ, ਟਕਸਾਲ ਇੱਕ ਜਥੇਬੰਦੀ ਹੈ। ਮੇਰੀ ਬੇਨਤੀ ਸੁਣੋ, ਟਕਸਾਲ ਦੀਆਂ ਭਾਵਨਾਵਾਂ ਸੰਗਤ ਦੇ ਨਾਲ, ਵਿਦਿਆਰਥੀਆਂ ਨਾਲ ਜੁੜੀਆਂ ਹੋਈਆਂ।
ਇਸ ਕਰਕੇ ਬਾਰ-ਬਾਰ ਇਹ ਗੱਲ ਜਿਹੜੀ ਕਹੀ ਜਾਣੀ ਵੀ ਟਕਸਾਲ ਨੇ ਹਮਲਾ ਕੀਤਾ, ਟਕਸਾਲ ਇੱਕ ਜਥੇਬੰਦੀ ਹੈ, ਸੰਸਥਾ, ਇੰਸਟੀਚਿਊਟ ਹੈ। ਮੈਂ ਇਹ ਗੱਲ ਕਹਿੰਦਾ, ਇਹ ਭਾਵਨਾ ਸੰਗਤ ਦੀਆਂ, ਜਥੇਬੰਦੀ ਦੇ ਨਾਲ ਜੁੜੇ ਹੋਏ ਸਿੰਘਾਂ ਦੀਆਂ, ਹਰ ਇੱਕ ਦੀ ਭਾਵਨਾ ਨੂੰ ਕਿੱਥੇ ਕੋਈ ਬੈਠਾ ਇਹਨੂੰ ਕੰਟਰੋਲ ਕਰਨਾ ਮੇਰੇ ਵੱਸ ਦੀ ਗੱਲ ਨਹੀਂ ਹੈ।
ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ
ਜੇ ਦੇਖੋ, ਇੱਕ ਮਿੰਟ, ਪਹਿਲਾਂ ਇਹ ਪੁੱਛੋ ਵੀ ਢੱਡਰੀਆਂ ਵਾਲੇ ਨੇ ਆਪਣੀਆਂ ਭਾਵਨਾਵਾਂ ਨੂੰ, ਆਪਣੀ ਸੋਚ ਨੂੰ ਰੋਕਣ ਦੀ ਯਤਨ ਕੀਤਾ? ਢੱਡਰੀਆਂ ਵਾਲਾ ਜੋ ਕੁਝ ਬੋਲਿਆ, ਉਹਨੇ ਆਪਣੇ ਸ਼ਬਦ ਨਾਪ ਤੋਲ ਕੇ ਬੋਲੇ ਆ। ਉਸ ਨੇ ਆਪਣੇ ਸ਼ਬਦ ਕੋਈ ਨਾਪ ਤੋਲ ਕੇ ਬੋਲੇ ਆ, ਕੋਈ ਮਰਜ਼ਾਦਾ 'ਚ ਬੋਲੇ ਆ ਜਾਂ ਕਿਸੇ ਸੰਜਮ 'ਚ ਬੋਲੇ ਆ ਜਾਂ ਉਹਦੀ ਕੀ? ਤੁਸੀਂ ਹੁਣੇ ਸੁਣੋ, ਤੁਸੀਂ ਦੱਸੋ ਵੀ ਇਹ ਸ਼ਬਦਾਵਲੀ ਸੱਭਿਅਕ ਹੈ ਜਾਂ ਅਸੱਭਿਅਕ ਹੈ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਜਾਂਚ ਹੋਣੀ ਚਾਹੀਦੀ ਹੈ, ਜੇਕਰ ਉਸ ਜਾਂਚ ਦੇ ਵਿੱਚ ਤੁਹਾਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਦੇਣ ਲਈ ਕਿਹਾ ਜਾਂਦਾ, ਤੁਸੀਂ ਸਹਿਯੋਗ ਦਿਓ?
ਮੈਂ ਜੀ ਹਰ ਸਮੇਂ 24 ਘੰਟੇ ਹਰ ਤਰ੍ਹਾਂ ਦੀ ਜਾਂਚ ਵਿੱਚ ਤਿਆਰ ਹਾਂ। ਜਿੱਥੇ ਮਰਜ਼ੀ ਮੇਰੀ ਕੋਈ ਜਾਂਚ ਕਰੇ, ਮੈਂ ਹਰ ਤਰ੍ਹਾਂ ਦੀ ਜਾਂਚ ਵਿੱਚ ਸ਼ਾਮਲ ਹੋਣ ਨੂੰ ਤਿਆਰ ਹਾਂ।
ਇੱਕ ਆਖਰੀ ਸਵਾਲ, ਜਿਹੜੀ ਇਹ ਗੱਲ ਕਹੀ ਜਾ ਰਹੀ ਉਹਨਾਂ ਵੱਲੋਂ ਕਿ ਜੋ ਗੱਡੀਆਂ ਤੇ ਹਥਿਆਰ ਵਰਤੇ ਗਏ ਉਹ ਵੀ ਟਕਸਾਲ ਦੇ ਨਾਮ ਤੇ ਨੇ।
ਦੇਖੋ ਜੀ, ਮੈਂ ਪਹਿਲਾਂ ਹੀ ਕਿਹਾ ਵੀ ਢੱਡਰੀਆਂ ਵਾਲੇ ਨੇ ਤਾਂ ਬਹੁਤ ਦੋਸ਼ ਲਾਉਣੇ ਆ। ਉਹਦੀ ਜ਼ਬਾਨ ਨੇ ਐਡਾ ਵੱਡਾ ਸਾਰੀ ਕੌਮ ਦੇ ਵਿੱਚ ਐਡਾ ਵੱਡਾ ਬਖੇੜਾ ਪੈਦਾ ਕੀਤਾ। ਇਹ ਉਹਦੀ ਜ਼ਬਾਨ ਦੀ ਮਤਲਬ ਸਾਰੀ ਉਹਦੀ ਸੋਚ ਹੈ, ਜੋ ਕੁਛ ਉਹ ਬੋਲਿਆ। ਉਹ ਤਾਂ ਜੋ ਮਰਜ਼ੀ ਕਹੂਗਾ, ਇਹ ਉਹਨੇ ਨਹੀਂ ਦੇਖਣਾ, ਇਹ ਪੁਲਿਸ ਨੇ ਦੇਖਣਾ ਗੱਡੀਆਂ ਕਿਹਦੀਆਂ, ਹਥਿਆਰ ਕਿਹਦੇ ਆ, ਕੀ ਇਹਦੇ ਪਿੱਛੇ ਕੀ ਕੁਛ ਹੋਇਆ।
ਇੱਕ ਲਾਸਟ ਸਵਾਲ, ਜੋ 26 ਤਰੀਕ ਤੱਕ ਉਹਨਾਂ ਵੱਲੋਂ ਅਲਟੀਮੇਟਮ ਦਿੱਤਾ ਗਿਆ ਕਿ ਮਾਸਟਰਮਾਈਂਡ ਜਦੋਂ ਤੱਕ ਨਹੀਂ ਫੜਿਆ ਜਾਂਦਾ, ਤੁਸੀਂ ਕਿਹਾ ਜਾਂਚ ਹੋਣੀ ਚਾਹੀਦੀ ਆ ਕਿ ਮਾਸਟਰਮਾਈਂਡ ਕੌਣ ਹੈ, ਤੁਸੀਂ ਵੀ ਇਹ ਚੀਜ਼ ਜਾਣਨੀ ਚਾਹੁੰਦੇ ਹੋ ਕਿ, ਪਰ ਇਸ ਦੇ ਵਿੱਚ ਤੁਹਾਨੂੰ ਲੱਗਦਾ ਕਿ ਜੇਕਰ ਉਹਨਾਂ ਵੱਲੋਂ ਵੀ ਕੋਈ ਸੰਘਰਸ਼ ਵਿੱਢਿਆ ਜਾਂਦਾ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਹਾਲਾਤ ਇਸ ਦੇ ਨਾਲ ਖਰਾਬ ਹੋ ਸਕਦੇ?
ਮੇਰੀ ਬੇਨਤੀ ਹੈ, ਢੱਡਰੀਆਂ ਵਾਲਾ ਜੇ ਮਾਸਟਰ ਮਾਈਂਡ, ਉਹ ਕਹਿੰਦਾ ਮਾਸਟਰ ਮਾਈਂਡ ਵਾਰੀ ਵਾਰੀ ਕਹਿੰਦਾ, ਫਿਰ ਨਾਂ ਲੈ ਦੇਵੇ ਮਾਸਟਰ ਮਾਈਂਡ ਦਾ।
ਨਹੀਂ, ਉਹਨਾਂ ਵੱਲੋਂ ਤੁਹਾਡੇ ਵੱਲ ਇਸ਼ਾਰਾ ਕੀਤਾ ਜਾ ਰਿਹਾ।
ਨਹੀਂ, ਇਸ਼ਾਰਾ ਨਹੀਂ, ਸਪਸ਼ਟ ਕਹਿ ਦੇਵੇ, ਫਿਰ ਪੁਲਿਸ ਨੇ ਦੇਖਣਾ ਵੀ ਕਿਹੜੇ ਬੰਦੇ ਨੂੰ ਜਾਂਚ 'ਚ ਸ਼ਾਮਲ ਕਰਨਾ, ਕਿਹਨੂੰ ਨਹੀਂ ਕਰਨਾ।
ਤੋ ਇਹ ਸਨ ਖਾਲਸਾ ਜੀ, ਇਹਨਾਂ ਦਾ ਇਹੀ ਕਹਿਣਾ ਹੈ ਕਿ ਢੱਡਰੀਆਂ ਵਾਲਿਆਂ ਵੱਲੋਂ ਜੋ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਬੇਬੁਨਿਆਦ ਹਨ ਔਰ ਉਹ ਇਸ ਪੂਰੇ ਮਾਮਲੇ ਤੇ ਜਾਂਚ ਦੀ ਮੰਗ ਕਰ ਰਹੇ ਹਨ। ਜੋ ਵੀ ਜਾਂਚ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਉਹਨਾਂ ਨੂੰ ਸਹਿਯੋਗ ਦੇਣ ਲਈ ਕਿਹਾ ਜਾਏਗਾ, ਉਸ ਲਈ ਵੀ ਉਹ ਭਰਪੂਰ ਸਹਿਯੋਗ ਦੇਣ ਲਈ ਤਿਆਰ ਹਨ। ਰਾਜੀਵ ਸ਼ਰਮਾ, ABP news, Mehta.